ਹਰਜਿੰਦਰ ਸਿੰਘ ਨੂੰ ਲੈ ਕੇ ਇੱਕ ਵੱਡੀ ਖਬਰ ਆ ਚੁੱਕੀ ਹੈ, ਜਿਸ ਦੇ ਵਿੱਚ ਹਰਜਿੰਦਰ ਸਿੰਘ ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ ਤੇ ਉਹਨਾਂ ਦਾ ਵਕੀਲ ਬਲਤੇਜ ਪੰਨੂ ਵੀ ਉਹਨਾਂ ਨੂੰ ਬਚਾ ਨਹੀਂ ਸਕਿਆ। ਟਰੰਪ ਸਰਕਾਰ ਨੇ ਪੰਜਾਬੀਆਂ ਦੇ 30 ਲੱਖ ਪਟੀਸ਼ਨ ਨੂੰ ਵੀ ਖਾਰਿਜ ਕਰ ਦਿੱਤਾ। ਹਰਜਿੰਦਰ ਸਿੰਘ ਨੂੰ ਅੰਗਰੇਜ਼ੀ ਨਾ ਆਉਣ ਦੇ ਕਾਰਨ ਦੋ ਐਲੀਗੇਸ਼ਨ ਹੋਰ ਵੱਡੇ ਲਾ ਦਿੱਤੇ ਗਏ ਆ। ਤੇ ਹੁਣ ਅਮਰੀਕਾ ਵਿੱਚ ਇੱਕ ਹੋਰ ਡਰਾਈਵਰ ਕੰਮ ਕਰਦਾ ਸੀ। ਡਰਾਈਵਰ 5 ਸਾਲਾਂ ਤੋਂ ਕੰਮ ਕਰ ਰਿਹਾ ਸੀ ਤੇ ਹੁਣ ਉਹ ਵੀ ਆਪਣੇ ਘਰ ਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਅਮਰੀਕਾ ਵਿੱਚ ਕੋਈ ਵੀ ਉਹਨਾਂ ਦੀ ਸੁਣਵਾਈ ਨਹੀਂ ਕਰਦਾ ਤੇ ਪਿੱਛੋਂ ਬੱਚੇ ਰੁਲ ਜਾਂਦੇ ਨੇ ਤੇ ਮਾਵਾਂ ਦਾ ਰੋਣਾ ਰਹਿ ਜਾਂਦਾ ਹੈ। ਤੇ ਹੁਣ ਹਰਜਿੰਦਰ ਸਿੰਘ ਦੇ ਪੂਰੇ ਪਰਿਵਾਰ ਵੀ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਉਹਨਾਂ ਦੀ ਮਾਤਾ ਨੇ ਕਿਹਾ ਕਿ ਇੱਕ ਵਾਰੀ ਮੈਨੂੰ ਮੇਰੇ ਪੁੱਤ ਨੂੰ ਮੈਨੂੰ ਮਿਲ ਲੈਣ ਦਿਓ, ਫਿਰ ਉਦੋਂ ਬਾਅਦ ਤੁਹਾਨੂੰ ਮੈਂ ਕਦੇ ਵੀ ਨਹੀਂ ਭੇਜੂੰਗੀ ਅਮਰੀਕਾ ਦੇ ਵਿੱਚ ਪੁੱਤ ਨੂੰ। ਤੇ ਹੁਣ ਟਰੰਪ ਸਰਕਾਰ ਹਰਜਿੰਦਰ ਸਿੰਘ ਨੂੰ ਆਰੋਪੀ ਦੱਸਦੀ ਹੈ ਤੇ ਉਹਨਾਂ ਦਾ ਹੁਣ ਟਰੱਕ ਵੀ ਜ਼ਬਤ ਕਰ ਲਿਆ ਗਿਆ ਹੈ। ਧੰਨਵਾਦ ਜੀ।